ਇਨ੍ਹੀਂ ਦਿਨੀਂ ਕੜਾਕੇ ਦੀ ਠੰਡ ਪੈ ਰਹੀ ਹੈ। ਪਿਛਲੀ ਰਾਤ ਵੀ ਠੰਡ ਨੇ ਆਪਣਾ ਕਹਿਰ ਦਿਖਾਇਆ ਹੈ। ਇਸ ਸੀਜ਼ਨ ਦੀ ਪਹਿਲੀ ਸੰਘਣੀ ਧੁੰਦ ਦਿਖੀ ਹੈ, ਜਿਸ ਨਾਲ ਆਉਣ ਜਾਣ ਵਾਲੇ ਯਾਤਰੀਆਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਵਿਜ਼ਿਬਿਲਟੀ ਬਹੁਤ ਹੀ ਘੱਟ ਸੀ। ਜਿੱਥੇ ਠੰਡ ਤੇ ਕੋਹਰੇ ਦਾ ਕਹਿਰ ਛਾਇਆ ਰਿਹਾ, ਉੱਥੇ ਹੀ ਸਕੂਲ ਜਾਂਦੇ ਬੱਚਿਆਂ ਨੂੰ ਸਕੂਲ ਜਾਣ ਸਮੇਂ ਬਹੁਤ ਹੀ ਪਰੇਸ਼ਾਨੀਆਂ ਝੱਲਣੀਆਂ ਪਈਆਂ ਨੇ ਤੇ ਕੰਮਕਾਜ ਤੇ ਜਾਣ ਵਾਲੇ ਲੋਕਾਂ ਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਇਸ ਸਮੇਂ ਸੰਘਣੀ ਧੁੰਦ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਧੁੰਦ ਦੇ ਵਿੱਚ ਖੜੇ ਲੋਕ, ਡਰਾਈਵਰ ਤੇ ਸਕੂਲ ਜਾਂਦੇ ਬੱਚੇ ਠੰਡ ਦੇ ਨਾਲ ਠਰੂ ਠਰੂ ਕਰ ਰਹੇ ਨੇ। ਇਸ ਸਮੇਂ ਮੌਕੇ ਤੇ rajpura ਵਿੱਚ ਮੌਜੂਦ ਆਟੋ ਚਾਲਕਾਂ ਤੇ ਗੱਡੀ ਚਾਲਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸ਼ਹਿਰ ਦੇ ਵਿੱਚ ਪਹਿਲਾਂ ਹੀ ਜਾਮ ਦੀ ਸਮੱਸਿਆ ਹੈ, ਉੱਪਰੋਂ ਇਹ ਧੁੰਦ ਤੇ ਕੋਹਰੇ ਦਾ ਕਹਿਰ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਕੰਮਕਾਜ ਤੇ ਕਾਫੀ ਅਸਰ ਪਿਆ ਹੈ। ਸਾਡਾ ਅਦਾਰਾ ਵੀ ਆਪਣੇ ਸਾਰੇ ਦਰਸ਼ਕਾਂ ਨੂੰ ਧੁੰਦ ਵਿੱਚ ਜ਼ਰੂਰਤ ਪੈਣ ਤੇ ਘਰੋਂ ਨਿਕਲਣ ਜਾਂ ਫਿਰ ਘੱਟੋ-ਘੱਟ ਘਰੋਂ ਬਾਹਰ ਨਿਕਲਣ ਦੀ ਅਪੀਲ ਕਰਦਾ ਹੈ, ਤਾਂ ਕਿ ਧੁੰਦ ਕਾਰਨ ਹੋਣ ਵਾਲੀਆਂ ਅਣਸੁਖਾਵੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਇਸ ਸਮੇਂ ਮੌਜੂਦ ਡਰਾਈਵਰਾਂ, ਸਕੂਲ ਦੇ ਬੱਚਿਆਂ ਅਤੇ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।